ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਮਾਣੋ ਤੁਸੀਂ ਇਹ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ। ਤੁਸੀਂ ਪਹਿਲਾਂ ਨਹੀਂ ਸੁਣਿਆ ਹੋਣਾ, ਨਹੀਂ ਸੁਣਿਆ ਹੋਣਾ। ਅੱਜ ਮੇਰਾ ਨਵਾਂ ਹੀ ਗੀਤ ਸੁਣੋਗੇ ਲੰਬੀ ਹੇਕ ਦਾ। ਤੇ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਜਿਵੇਂ ਭੈਣਾਂ ਕਹਿੰਦੀਆਂ ਵੀ ਸਾਨੂੰ ਇਹ ਜ਼ਰੂਰ ਪਾਇਆ ਕਰੋ, ਜਿਹੜਾ ਸਾਨੂੰ ਕਿਸੇ ਜੋਤਸ਼ੀ ਕੋਲ ਨਾ ਜਾਣਾ ਪਵੇ। ਮਹਾਂਪੁਰਸ਼ਾਂ ਨੇ ਦੱਸੀਆਂ ਹੋਈਆਂ ਨੇ ਵੀ ਜੇ ਕਿਸੇ ਸਿਰ ਤੇ ਕਰਜ਼ਾ ਤਾਂ ਕਰੋ ਇਹ ਉਪਾਅ। ਇਹ ਦੱਸੂਗੀ, ਨੁਕਤਾ ਪਾਉਂਗੀ ਉਸ ਤੋਂ ਬਾਅਦ, ਹੈ ਨਾ। ਪਹਿਲਾਂ ਨਾ ਤੁਸੀਂ ਗੀਤ ਸੁਣੋ। ਤੇ ਇੱਕ ਮੁਟਿਆਰ ਦੀਆਂ ਸਿਫਤਾਂ ਹੀ ਕਰੀਆਂ ਹੋਈਆਂ ਨੇ ਇਸ ਗੀਤ ਦੇ ਵਿੱਚ, ਤੇ ਤੁਸੀਂ ਦੇਖਿਓ ਵੀ ਕੀ ਕਿਹਾ ਹੋਇਆ ਪੰਜਾਬ ਦੀ ਬੇਟੀ ਨੂੰ, ਹੈਂ। ਤੇ ਲਓ, ਮਾਣੋ ਇਸ ਗੀਤ ਦਾ ਆਨੰਦ। ਜੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡਾ ਇਹ ਗੀਤ ਤੁਹਾਨੂੰ ਕਿਹੋ ਜਿਹਾ ਲੱਗਿਆ, ਹੈ ਨਾ। ਤੇ ਲਓ, ਮਾਣੋ ਫਿਰ ਇਸ ਗੀਤ ਦਾ ਆਨੰਦ, ਫਿਰ ਵੀਡੀਓ ਲੰਬੀ ਹੋ ਜਾਂਦੀ ਹੈ, ਹੈ ਨਾ। ਲਓ। ਚਾਟੀ ਵਿੱਚ ਲੱਸੀ ਨੀ, ਉੱਤੇ ਛਿੱਕੂ ਰੋਟੀਆਂ, ਬੂਰੀ ਮੱਝ ਦੀਆਂ ਨੀ, ਅੱਗੇ ਪੰਜ ਚੋਟੀਆਂ। ਧੁੱਪਾਂ ਕਹਿਰ ਨੀ, ਪੁੱਟੇ ਪੁਲਾਂਘਾਂ ਔਖੀਆਂ, ਲੱਕ ਟੁੱਟ ਜਾਊ ਗੰਦਲੇ ਨੀ ਕੱਚੀਏ। ਬੱਲੇ ਬੱਲੇ ਨੀ ਪੰਜਾਬ ਦੀਏ ਸ਼ੇਰ ਜੱਟੀਏ। ਰੁੱਖ ਹੇਠਾਂ ਬੈਠ ਅਸੀਂ ਬੇੜਾਂ ਵੱਟੀਏ, ਸਿਖਰ ਦੁਪਹਿਰੇ ਨੀ ਕਿੱਥੇ ਜਾਵੇਂ ਜੱਟੀਏ। ਕਣਕਾਂ ਚ ਮਾਰਦੇ ਖੰਗੂਰੇ ਜੱਟ ਨੀ, ਦੂਰ ਤੇਰਾ ਖੇਤ, ਧੰਨ ਤੇਰਾ ਹਾਠ ਨੀ, ਪੱਕੀਏ ਪਕਾਈਏ ਸ਼ੌਂਕਾਂ ਦੀਏ ਪੱਟੀਏ। ਬੱਲੇ ਬੱਲੇ ਨੀ ਪੰਜਾਬ ਦੀਏ ਸ਼ੇਰੀ ਜੱਟੀਏ। ਮਿੱਠੇ ਤੇਰੇ ਬੋਲ ਨੀ ਬਲੌਰੀ ਤੋਰੀਏ, ਲੰਮੀਏ ਨੀ ਉੱਚੀਏ ਗੰਨੇ ਦੀਏ ਪੋਰੀਏ। ਪਾਉਂਦੀਆਂ ਨੇ ਸ਼ੋਰ ਨੀ ਪੰਜੇਬਾਂ ਲੰਗੀਆਂ, ਸੁੱਥਣਾਂ ਸਵਾਈਆਂ ਕਿੱਥੋਂ ਸੱਤ ਰੰਗੀਆਂ। ਸ਼ੀਸ਼ੇ ਵਾਂਗੂੰ ਸਾਫ਼ ਸੁੱਚੀਏ ਤੇ ਸੱਚੀਏ। ਬੱਲੇ ਬੱਲੇ ਨੀ ਪੰਜਾਬ ਦੀਏ ਸ਼ੇਰੀ ਜੱਟੀਏ। ਸਹੁਰਿਆਂ ਦੇ ਭਾਵੇਂ ਹੁੱਬ ਕੇ ਤਵੀਤ ਨੀ, ਸੱਸ ਨੂੰ ਸੁਣਾਵੇਂ ਪੇਕਿਆਂ ਦੇ ਗੀਤ ਨੀ। ਸਹੁਰਿਆਂ ਦੀ ਨਿਭਾਵੇਂ ਸੱਚੀ ਸੁੱਚੀ ਰੀਤ ਨੀ। ਮਹਿੰਦੀ ਵਾਲੇ ਹੱਥਾਂ ਵਿੱਚ ਛੱਲੇ ਮੁੰਦੀਆਂ, ਤੇਰੀਆਂ ਮੁਟਿਆਰੇ ਗੱਲਾਂ ਸਾਥ ਵਿੱਚ ਹੁੰਦੀਆਂ। ਜਿੱਤ ਲਿਆ ਦਿਲ ਨੀ ਸੂਹੀ ਲਾਲ ਰਤੀਏ। ਬੱਲੇ ਬੱਲੇ ਨੀ ਪੰਜਾਬ ਦੀਏ ਸ਼ੇਰੀ ਜੱਟੀਏ। ਲਾਲ ਸੂਈਆਂ ਬੁੱਲ੍ਹੀਆਂ ਸਤਾਇਆ ਜੱਗ ਨੀ, ਹੀਰਿਆਂ ਦੀ ਖਾਣ ਨੂੰ ਤੂੰ ਲਾਈ ਅੱਗ ਨੀ। ਨੱਚਦੀ ਦੇ ਤੇਰੇ ਖੁੱਲ੍ਹ ਗਏ ਕੇਸ ਨੀ, ਸਾਂਭ ਲੈ ਜਵਾਨੀ ਅੱਲ੍ਹੜ ਵਰੇਸ ਨੀ। ਡੁੱਲ੍ਹ ਨਾ ਤੂੰ ਜਾਈਂ ਦਾਰੂ ਦੀਏ ਮੱਟੀਏ। ਬੱਲੇ ਬੱਲੇ ਪੰਜਾਬ ਦੀਏ ਸ਼ੇਰ ਜੱਟੀਏ। ਪੀਂਘਾਂ ਝੂਟਦੀ ਦੇ ਗਿਰੇ ਝੁਮਕੇ ਦੇ ਬੋਰ ਨੀ, ਫਿਰਦੇ ਦੁਆਲੇ ਤੇਰੇ ਪੈਲਾਂ ਪਾਉਂਦੇ ਨੇ ਮੋਰ ਨੀ। ਰੇਲਾਂ ਤੇ ਹਮੇਲਾਂ ਪਰੀ ਮੰਦ ਪਾਉਣ ਨੂੰ, ਸੋਨੇ ਦੀਆਂ ਵਾਲੀਆਂ ਕੰਨਾਂ 'ਚ ਸਜਾਉਣ ਨੂੰ, ਸਾਂਭ ਸਾਂਭ ਰੱਖਾਂ ਮੂੰਗੀ ਨੀ ਸੱਠੀਏ। ਬੱਲੇ ਬੱਲੇ ਨੀ ਪੰਜਾਬ ਦੀਏ ਸ਼ੇਰ ਜੱਟੀਏ। ਲਓ ਜੀ, ਗੀਤ ਹੋਇਆ ਪੂਰਾ। ਤੇ ਦੱਸਿਓ, ਪੰਜਾਬ ਦੀ ਬੇਟੀ ਦੀ ਸਿਫਤ ਕਰੀ ਹੈ ਤੇ ਇਸ ਤਰ੍ਹਾਂ ਦੀਆਂ ਨੇ ਪੰਜਾਬ ਦੀਆਂ ਜੱਟੀਆਂ, ਹੈ ਨਾ? ਬਿਲਕੁਲ ਅਸੀਂ ਠੀਕ ਹੀ ਗਾਇਆ ਨਾ ਗੀਤ। ਤੇ ਬਾਕੀ ਤੁਸੀਂ ਦੱਸਿਓ ਵੀ ਇਹਦੇ ਗੀਤ 'ਚ ਸਾਡੇ 'ਚ ਕੀ ਗਲਤੀ ਸੀ ਜਾਂ ਕਿਵੇਂ, ਹੈ ਨਾ? ਤੇ ਲਓ, ਹੁਣ ਤੁਹਾਨੂੰ ਨੁਕਤੇ ਬਾਰੇ ਦੱਸਿਆ ਵੀ ਜੇ ਕਿਸੇ ਦੇ ਸਿਰ 'ਤੇ ਕਰਜ਼ਾ ਤਾਂ ਕਰੋ ਇਹ ਉਪਾਅ। ਜਿਵੇਂ ਆਪਾਂ ਜੋਤਸ਼ੀਆਂ ਪੰਡਤਾਂ ਤੋਂ ਪੁੱਛ ਕੇ ਆਉਂਦੇ ਹਾਂ, ਉਹ ਵੀ ਤਾਂ ਦੱਸਦੇ ਨੇ, ਹੈ ਨਾ? ਦੇਖੋ ਕਿੱਥੇ ਤੱਕ ਇਹ ਕਾਰਗਰ ਸਿੱਧ ਹੁੰਦਾ। ਮੈਨੂੰ ਤਾਂ ਉਮੀਦ ਹੈ ਵੀ ਬਿਲਕੁਲ ਸਹੀ ਹੋਊਗਾ, ਕਰਕੇ ਦੇਖ ਲਓ। ਤੇ ਕਹਿੰਦੇ ਪੰਜ ਬੱਤੀ ਵਾਲਾ ਦੀਵਾ ਜਲਾ ਕੇ ਨਾ ਤੇ ਸ਼ਿਵਲਿੰਗ ਦੇ ਕੋਲ ਰੱਖ ਦਿਓ ਸਜਾ ਕੇ। ਮੰਦਰ ਜਾਓ ਨਾ ਤੇ ਫਿਰ ਉੱਥੇ ਜਾ ਕੇ ਸ਼ਿਵਲਿੰਗ ਦੇ ਕੋਲ ਰੱਖ ਕੇ ਪੰਜ ਪੰਜ ਬੱਤੀਆਂ ਬਣਾ ਲਓ, ਠੀਕ ਹੈ। ਦੇਸੀ ਘਿਓ ਦਾ ਦੀਵਾ ਬਾਲਣਾ। ਭੈਣ ਨੇ ਵਾਲਾਂ ਵਾਲੀ ਤੋਂ ਪੁੱਛਿਆ ਸੀ, ਉਹ ਕਹਿੰਦੀ ਵੀ ਮੈਂ ਦੱਸੋ ਜੀ ਬਈ ਕਿਵੇਂ ਕਰਾਂ, ਕਿਹੜੇ ਦਿਨ ਜਾਵਾਂ? ਮੈਂ ਕਿਹਾ ਹੁਣ ਤਾਂ ਸੋਮਵਾਰ ਹੁੰਦਾ ਸ਼ਿਵ ਜੀ ਦਾ ਦਿਨ, ਤਾਂ ਚੱਲ ਤੁਸੀਂ ਸੋਮਵਾਰ ਨੂੰ ਚਲੇ ਜਾਇਓ, ਬਾਕੀ ਫਿਰ ਭਾਵੇਂ 2-3 ਦਿਨ ਲਾਇਓ ਤਾਂ ਕੀ ਆ, ਕਿਹੜਾ ਆਪਣਾ ਲੱਗਦਾ। ਦੇਸੀ ਘਿਓ ਦਾ ਦੀਵਾ ਲਾਉਣਾ ਪਰ, ਹੈ ਨਾ, ਪੰਜ ਬੱਤੀਆਂ। ਤੇ ਜਾਂ ਫਿਰ ਵੀਰਵਾਰ ਵਾਲੇ ਦਿਨ ਗੁਰੂ ਦੀ ਫੋਟੋ ਅੱਗੇ ਰੱਖ ਲਓ, ਹੈ ਨਾ, ਤੇ ਗੁਰੂ ਦੀ ਪੰਜ ਬੱਤੀ ਵਾਲਾ ਫੇਰ ਦੀਪ ਜਲਾ ਦਿਓ ਤੇ ਪ੍ਰਾਰਥਨਾ ਕਰੋ ਵੀ ਸਾਡਾ ਇਹ ਜਿਹੜਾ ਹੈਗਾ ਮੇਰਾ ਕਰਜ਼ਾ ਉਤਰ ਜੇ ਸਿਰ ਤੋਂ, ਹੈ ਨਾ।
ਤੇ ਜਾਂ ਫਿਰ ਮੰਗਲਵਾਰ ਨੂੰ ਜੇ ਤੁਸੀਂ ਹਨੂੰਮਾਨ ਨੂੰ ਮੰਨਦੇ ਹੋ ਤਾਂ ਹਨੂੰਮਾਨ ਦੇ ਮੰਦਰ ਚਲੇ ਜਾਓ, ਉੱਥੇ ਵੀ ਪੰਜ ਬੱਤੀ ਵਾਲਾ ਜਿਹੜਾ ਉਹ ਮਤਲਬ ਦੀਵਾ ਜਗਾਉਣਾ ਹੈਗਾ, ਹੈ ਨਾ। ਅਤੇ ਫਿਰ ਉੱਥੇ ਪ੍ਰਾਰਥਨਾ ਕਰੋ ਵੀ ਸਾਨੂੰ ਕਰਜ਼ੇ ਤੋਂ ਮੁਕਤ ਕਰ ਦਿਓ, ਹੈ ਨਾ। ਅਤੇ ਜਿਹਦੇ ਵੀ ਸਿਰ 'ਤੇ ਕਰਜ਼ਾ ਉਹਦਾ ਨਾਂ ਲਓ ਵੀ ਇਹਨੂੰ ਕਰਜ਼ੇ ਤੋਂ ਮੁਕਤ ਕਰ ਦਿਓ, ਪਰਮਾਤਮਾ ਭਲੀ ਕਰੂ। ਐਂ ਪੰਡਤ ਦੱਸਦੇ ਨੇ ਭਾਈ ਆਹ ਉਪਾਅ ਕਰ ਲਓ। ਘਰੇ ਤਾਂ ਤੁਸੀਂ ਕਿਸੇ ਗੁਰੂ ਦੀ ਫੋਟੋ ਰੱਖ ਸਕਦੇ ਹੋ ਵੀਰਵਾਰ ਵਾਲੇ ਦਿਨ, ਹੈ ਨਾ, ਜਿਹਨੇ ਗੁਰੂ ਧਾਰਿਆ, ਜਾਂ ਤੁਹਾਨੂੰ ਕਿਸੇ ਗੁਰੂ 'ਚ ਵਿਸ਼ਵਾਸ ਹੈ ਹਾਂ ਉਹ 'ਤੇ, ਨਹੀਂ ਤਾਂ ਫਿਰ ਜਾਂ ਸ਼ਿਵ ਮੰਦਰ 'ਚ ਜਾਓ ਜਾਂ ਫਿਰ ਤੁਸੀਂ ਹਨੂੰਮਾਨ ਦੇ ਮੰਦਰ 'ਚ ਮੰਗਲਵਾਰ ਵਾਲੇ ਦਿਨ, ਇਹ ਸੋਮਵਾਰ ਵਾਲੇ ਦਿਨ ਸ਼ਿਵ ਜੀ ਦੇ ਮੰਦਰ 'ਚ ਦੇਸੀ ਘਿਓ ਦਾ ਦੀਵਾ ਪੰਜ ਬੱਤੀ ਵਾਲਾ ਉੱਥੇ ਸ਼ਿਵਲਿੰਗ ਦੇ ਕੋਲੇ ਧਰ ਕੇ ਅਤੇ ਫਿਰ ਤੁਸੀਂ ਬੈਠ ਕੇ ਪ੍ਰਾਰਥਨਾ ਕਰੋ। ਜੇ ਤੁਹਾਨੂੰ ਆਰਤੀ ਆਉਂਦੀ ਤਾਂ ਆਰਤੀ ਕਰ ਲਓ, ਨਹੀਂ ਆਉਂਦੀ ਤਾਂ ਫਿਰ 10 ਮਿੰਟ ਉਹਦਾ ਪਰਮਾਤਮਾ ਦਾ ਨਾਮ ਲੈ ਲਿਆ, ਜੋ ਵੀ ਤੁਹਾਨੂੰ ਕੋਈ ਮੰਤਰ ਆਉਂਦਾ, ਜਿਵੇਂ ਓਮ ਨਮः ਸ਼ਿਵਾਏ ਓਮ ਨਮः ਸ਼ਿਵਾਏ ਕਰ ਲਿਆ ਨਾ ਜੇ ਸ਼ਿਵ ਜੀ ਦਾ ਤਾਂ, ਹੈ ਨਾ, ਇਸ ਤਰ੍ਹਾਂ ਦਾ। ਅਤੇ ਹਨੂੰਮਾਨ ਚਾਲੀਸਾ ਆਉਂਦਾ ਤਾਂ ਉੱਥੇ ਹਨੂੰਮਾਨ ਚਾਲੀਸਾ ਪੜ੍ਹ ਲਓ, ਨਹੀਂ ਤਾਂ ਆਪਦੇ ਗੁਰੂ ਦੇ ਅੱਗੇ ਧਰ ਕੇ ਘਰੇ ਹੀ ਵੀਰਵਾਰ ਵਾਲੇ ਦਿਨ ਉਹਦੇ ਅੱਗੇ ਤੁਸੀਂ ਬੇਨਤੀ ਕਰ ਲਓ। ਕਿਸੇ ਨੂੰ ਗੁਰੂ ਮੰਤਰ ਦਾ ਗੁਰੂ ਮੰਤਰ ਪੜ੍ਹ ਲਓ, ਨਹੀਂ ਤਾਂ ਊਂ ਬਸ ਬੇਨਤੀ ਕਰ ਲਓ 2-4 ਮਿੰਟ, ਹੈ ਨਾ। ਅਤੇ ਲਓ ਇਹ ਜ਼ਰੂਰ ਪਰਮਾਤਮਾ ਕਰੂਗਾ ਅਤੇ ਇਹ ਤੁਸੀਂ ਨੁਕਤਾ ਵਰਤ ਕੇ ਦੇਖਿਓ ਇਹ ਸਹੀ ਹੋਊ। ਐਂ ਪੰਡਤ ਦੱਸਦੇ ਨੇ, ਤੁਹਾਡਾ ਕੋਈ ਪੈਸਾ ਨਹੀਂ ਲੱਗਿਆ, ਮਹਾਂਪੁਰਸ਼ਾਂ ਨੇ ਦੱਸਿਆ। ਅਤੇ ਇਹ ਤਾਂ ਗ੍ਰੰਥਾਂ ਦੀਆਂ ਗੱਲਾਂ ਨੇ, ਗ੍ਰੰਥਾਂ 'ਚ ਲਿਖਿਆ ਹੋਇਆ ਤਾਂ ਹੀ ਗੁਰੂ ਦੱਸਦੇ ਨਾ ਉੱਥੋਂ, ਅਤੇ ਮੈਂ ਤੁਹਾਡੇ ਤੱਕ ਪਹੁੰਚਾ ਤਾ, ਕਰਕੇ ਦੇਖਣਾ ਤੁਸੀਂ। ਅਤੇ ਮੈਂ ਤਾਂ ਤੁਹਾਡੇ ਤੱਕ ਇਹ ਨੁਕਤਾ ਪਹੁੰਚਾ ਤਾ। ਅਤੇ ਹੁਣ ਮੈਨੂੰ ਦਿਓ ਛੁੱਟੀਆਂ ਅਤੇ ਕੱਲ੍ਹ ਨੂੰ ਮਿਲਾਂਗੇ ਨਵੇਂ ਨੁਕਤੇ ਅਤੇ ਨਵੇਂ ਗੀਤ ਨਾਲ। ਧੰਨਵਾਦ ਸਾਡੀ।